ਦੇਖ ਰਹੇ ਹੋ ਤਸਵੀਰਾਂ ਕਿ ਸਰਸਾ ਨਦੀ ਦੇ ਵਿੱਚੋਂ ਇਹ ਨਗਰ ਕੀਰਤਨ ਇਸ ਸਮੇਂ ਗੁਜ਼ਰ ਰਿਹਾ ਹੈ, ਜਿੱਥੋਂ ਕਿਸੇ ਸਮੇਂ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲੰਘੇ ਹੋਣਗੇ ਚਾਲੀ ਸਿੰਘਾਂ ਸਮੇਤ। ਇਸ ਸਮੇਂ ਨਿਹੰਗ ਸਿੰਘਾਂ ਦੇ ਘੋੜੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਲਕੀ। ਗੁਰੂ ਸਾਹਿਬ ਨੇ ਕਦੇ ਆਪ ਹੁਕਮ ਕੀਤਾ ਸੀ ਕਿ ਆਤਮਾ ਗ੍ਰੰਥ ਵਿੱਚ, ਸਰੀਰ ਗੁਰੂ ਪੰਥ ਵਿੱਚ। ਸੋ ਦਸਵੇਂ ਪਾਤਸ਼ਾਹ ਜਿਸ ਤਰ੍ਹਾਂ ਲੰਘ ਰਹੇ ਹੋਣ ਸਰਸਾ ਦੇ ਵਿੱਚੋਂ, ਉਹੀ ਦ੍ਰਿਸ਼ ਦਾ ਆਭਾਸ ਕੀਤਾ ਜਾ ਸਕਦਾ। ਪਿੱਛੇ ਨਿਹੰਗ ਸਿੰਘ ਫੌਜਾਂ ਤੁਸੀਂ ਦੇਖ ਰਹੇ ਹੋ ਕਿ ਜਿਸ ਤਰ੍ਹਾਂ ਗੁਰੂ ਸਾਹਿਬ ਦੇ ਨਾਲ ਸਿੰਘਾਂ ਨੇ ਕਦੇ ਸਰਸਾ ਨੂੰ ਪਾਰ ਕੀਤਾ ਹੋਊਗਾ, ਉਸੇ ਤਰ੍ਹਾਂ ਨਿਹੰਗ ਸਿੰਘ ਫੌਜਾਂ ਅੱਜ ਸਰਸਾ ਨਦੀ ਨੂੰ ਪਾਰ ਕਰ ਰਹੀਆਂ ਨੇ। ਇਹ ਆਪਣੇ ਆਪ ਦੇ ਵਿੱਚ ਇਤਿਹਾਸਕ ਦ੍ਰਿਸ਼ ਤੇ ਇਤਿਹਾਸਿਕ ਅਨੁਭਵ ਹੈ, ਜਿੱਥੋਂ ਦਸਵੇਂ ਪਾਤਸ਼ਾਹ ਸਰਸਾ ਦੇ ਵਿੱਚੋਂ ਗੁਜ਼ਰੇ ਸੀ, ਤਾਂ ਉੱਥੇ ਅੱਜ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਉਹੀ ਜੋਤ, ਉਹੀ ਸਿੰਘ ਘੋੜਿਆਂ ਦੇ ਉੱਤੇ ਸਵਾਰ, ਜਿੱਥੇ ਆਤਮਾ ਗ੍ਰੰਥ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਰੀਰ ਗੁਰੂ ਪੰਥ ਵਿੱਚ ਤੇ ਪੰਥ ਖਾਲਸਾ, ਅੱਜ ਆਪ ਜਿਸ ਤਰ੍ਹਾਂ ਦਸਵੇਂ ਪਾਤਸ਼ਾਹੀ ਇਸ ਰਸਤੇ ਤੋਂ ਗੁਜ਼ਰ ਰਹੇ ਹੋਣ ਤੇ ਨਾਲ ਸੰਗਤਾਂ ਤਿੰਨ ਸੌ ਵੀਹ ਸਾਲਾਂ ਦੇ ਬਾਅਦ ਉਹਨਾਂ ਹੀ ਰਾਹਾਂ ਦੇ ਵਿੱਚੋਂ ਲੰਘਦੀਆਂ ਹੋਈਆਂ ਨਜ਼ਰ ਆ ਰਹੀਆਂ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਆਪਣੇ ਆਪ ਦੇ ਵਿੱਚ ਅਦਭੁਤ ਤੇ ਅਣਦੇਖਿਆ ਇਹ ਦ੍ਰਿਸ਼ ਹੈ। ਅਹਿਸਾਸ ਕੀਤਾ ਜਾਵੇ ਤਾਂ ਇਹ ਉਹ ਇਤਿਹਾਸ ਦੇ ਪੰਨੇ, ਉਹਨਾਂ ਦਾ ਝਲਕਾਰਾ ਹੈ ਜਿਨ੍ਹਾਂ ਦਾ ਕੋਈ ਸਾਨੀ ਹੋਰ ਪੂਰੀ ਦੁਨੀਆ ਦੇ ਇਤਿਹਾਸ ਵਿੱਚ ਨਹੀਂ ਮਿਲਦਾ। ਲਹੂ ਭਿੱਜੇ ਪੰਨੇ। ਅੱਜ ਤਾਂ ਸਰਸਾ ਬੇਹੱਦ ਸ਼ਾਂਤ ਹੈ ਤੇ ਬੇਹੱਦ ਪਾਣੀ ਸਰਸਾ ਦਾ ਘੱਟ ਹੈ। ਉਸ ਸਮੇਂ ਦੱਸਿਆ ਜਾਂਦਾ ਕਿ ਸਰਸਾ ਆਪਣੇ ਪੂਰੇ ਜ਼ੋਰ ਦੇ ਉੱਤੇ ਸੀ, ਠੰਡ ਕਹਿਰ ਦੀ ਸੀ ਤੇ ਉੱਪਰੋਂ ਮੀਂਹ ਵੀ ਪੈ ਰਿਹਾ ਸੀ। ਸੋ ਗੁਰੂ ਸਾਹਿਬ ਕਿਸ ਤਰ੍ਹਾਂ ਇਸ ਚੜ੍ਹੀ ਹੋਈ ਸਰਸਾ ਦੇ ਪਾਣੀ ਵਿੱਚੋਂ ਗੁਜ਼ਰੇ ਹੋਣਗੇ। ਸੰਗਤ ਨਗਰ ਕੀਰਤਨ ਦੇ ਰੂਪ ਦੇ ਵਿੱਚ ਅੱਜ ਉਸੇ ਤਰ੍ਹਾਂ ਕੁਝ ਸਰਸਾ ਨਦੀ ਨੂੰ ਪਾਰ ਕਰ ਰਹੀ ਹੈ ਤੇ ਇਹ ਨਗਰ ਕੀਰਤਨ ਦਸਵੇਂ ਪਾਤਸ਼ਾਹ ਤੇ ਉਹ ਚਾਲੀ ਸਿੰਘ ਜਿਹੜੇ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਪਹੁੰਚਦੇ ਨੇ, ਉਹਨਾਂ ਨੂੰ ਯਾਦ ਕਰਦਾ ਹੋਇਆ, ਉਹਨਾਂ ਦੀ ਯਾਦ ਵਿੱਚ, ਉਹਨਾਂ ਦੀ ਯਾਦ ਨੂੰ ਸਮਰਪਿਤ ਹੋ ਕੇ ਇੱਥੋਂ ਲੰਘ ਰਿਹਾ ਹੈ ਤੇ ਦੂਜੇ ਪਾਸੇ ਦੂਸਰੇ ਪੱਤਣ ਤੋਂ ਸਰਸਾ ਨਦੀ ਨੂੰ ਜਿੱਥੋਂ ਮਾਤਾ ਗੁਜਰ ਕੌਰ ਜੀ ਨੇ ਪਾਰ ਕੀਤਾ ਸੀ, ਉੱਥੋਂ ਵੀ ਨਗਰ ਕੀਰਤਨ ਦਾ ਇੱਕ ਹਿੱਸਾ ਗੁਜ਼ਰੇਗਾ। ਤੁਸੀਂ ਦੇਖ ਰਹੇ ਹੋ ਕਿ ਖੱਚਰਾਂ ਜਿਨ੍ਹਾਂ ਦੇ ਉੱਤੇ ਤੀਰ ਰੱਖੇ ਹੋਏ ਹੈ, ਅਹਿਸਾਸ ਉਸੇ ਤਰ੍ਹਾਂ ਦਾ ਜਿਸ ਤਰ੍ਹਾਂ ਅਨੰਦਪੁਰ ਦਾ ਕਿਲ੍ਹਾ ਛੱਡਣ ਤੋਂ ਬਾਅਦ ਗੁਰੂ ਸਾਹਿਬ ਨੇ ਸਮਾਨ ਇਹਨਾਂ ਖੱਚਰਾਂ ਦੇ ਉੱਤੇ ਵੀ ਰੱਖਿਆ ਹੋਵੇਗਾ। ਸਿੰਘ ਘੋੜਿਆਂ ਦੇ ਉੱਤੇ ਸਵਾਰ ਹੋਣਗੇ ਤੇ ਸਮਾਂ ਇਹ ਬਣਿਆ ਹੋਵੇਗਾ ਕਿ ਸਰਸਾ ਨਦੀ ਦੇ ਵਿੱਚੋਂ ਪਰਿਵਾਰ ਸਮੇਤ ਲੰਘਣਾ ਪਿਆ। ਉਸੇ ਤਰ੍ਹਾਂ ਇਹ ਨਗਰ ਕੀਰਤਨ ਇਸ ਥਾਂ ਤੋਂ ਲੰਘਦਾ ਹੋਇਆ ਦਿਖਾਈ ਦਿੰਦਾ ਹੈ। ਇਸ ਪਾਸੇ ਵੱਲ ਨਗਰ ਕੀਰਤਨ ਦੇ ਦੋ ਹਿੱਸੇ ਨੇ, ਜਿੱਥੇ ਪੰਜ ਪਿਆਰੇ ਸਾਹਿਬਾਨ ਪਹਿਲਾਂ ਲੰਘ ਚੁੱਕੇ ਆ ਪਾਲਕੀ ਸਾਹਿਬ ਤੋਂ, ਤਾਂ ਉੱਥੇ ਇਹ ਦੂਸਰਾ ਨਗਰ ਕੀਰਤਨ ਨਾਲ ਹੀ ਹੈ ਜੋ ਮਾਤਾ ਸਾਹਿਬ ਕੌਰ ਜੀ ਤੇ ਮਾਤਾ ਸੁੰਦਰ ਕੌਰ ਜੀ, ਭਾਈ ਮਨੀ ਸਿੰਘ ਜੀ, ਭਾਈ ਜਵਾਹਰ ਸਿੰਘ ਜੀ, ਭਾਈ ਧੰਨਾ ਸਿੰਘ ਜੀ, ਉਹਨਾਂ ਦੀ ਯਾਦ ਦੇ ਵਿੱਚ ਇੱਥੋਂ ਅਲੱਗ ਹੋ ਕੇ ਉਹ ਮਾਰਗ ਦੇ ਉੱਤੇ ਜਾਵੇਗਾ ਜਿੱਥੋਂ ਮਾਤਾਵਾਂ ਤੇ ਸਿੰਘ ਲੰਘ ਕੇ ਦਿੱਲੀ ਨੂੰ ਗਏ ਸੀ, ਪਰ ਅੱਗੇ ਲੰਘ ਚੁੱਕਿਆ ਨਗਰ ਕੀਰਤਨ ਇਹਨਾਂ ਰਸਤਿਆਂ ਤੋਂ ਹੋ ਕੇ ਸ਼੍ਰੀ ਚਮਕੌਰ ਸਾਹਿਬ ਵਿਖੇ ਪਹੁੰਚੇਗਾ। ਜਿੱਥੇ ਨਗਰ ਕੀਰਤਨ ਸਰਸਾ ਨਦੀ ਨੂੰ ਪਾਰ ਕਰ ਰਿਹਾ, ਦੂਸਰੇ ਪਾਸੇ ਸੰਗਤਾਂ ਬਿਰਾਗ ਦੇ ਸ਼ਬਦ, ਉਹ ਵਿਛੋੜੇ ਦੇ ਸ਼ਬਦ ਕਿ ਕਿਸ ਤਰ੍ਹਾਂ ਪਰਿਵਾਰ ਵਿਛੜਿਆ ਹੋਵੇਗਾ, ਪਹਿਲਾਂ ਹੀ ਇਸ ਨਗਰ ਕੀਰਤਨ ਦੀ ਉਡੀਕ ਦੇ ਵਿੱਚ ਸ਼ਬਦ ਪੜ੍ਹ ਰਹੀਆਂ, ਕੀਰਤਨ ਕਰ ਰਹੀਆਂ ਤੇ ਚਿੰਤਨ ਕਰ ਰਹੀਆਂ ਉਸ ਸਮੇਂ ਦਾ, ਯਾਦ ਕਰ ਰਹੀਆਂ ਉਸ ਸਮੇਂ ਨੂੰ ਜਦੋਂ ਗੁਰੂ ਸਾਹਿਬ ਸਰਸਾ ਨਦੀ ਤੋਂ ਪਾਰ ਹੋਏ ਤੇ ਪਰਿਵਾਰ ਦਾ ਵਿਛੋੜਾ ਪਿਆ ਸੀ।